ਜੀ, ਅੱਜ ਮੈਂ ਦੱਸਣਾ ਚਾਹੁੰਦਾ ਕਿ ਡੇਰਾ ਬਾਬਾ ਨਾਨਕ 'ਚ ਮੇਰੇ ਨਾਲ ਦੋ SHO, SHO Kotli and SHO corridor ਤੇ ਡੇਰਾ ਬਾਬਾ ਨਾਨਕ ਦੀ ਫੋਰਸ ਤੇ ਕਮਾਂਡੋਜ਼ ਵੀ ਆਪਾਂ ਅੱਜ ਬਾਜ਼ਾਰ 'ਚ ਇੱਥੇ ਡੇਰਾ ਬਾਬਾ ਨਾਨਕ ਫੁੱਟ ਪੈਟਰੋਲ ਕੀਤਾ। ਇਹਦਾ ਜਿਹੜਾ ਮੇਨ ਏਮ ਹੈ ਕਿ ਵੀ ਜਿਹੜਾ ਮਿਸ਼ਨ ਪ੍ਰਹਾਰ 2 ਚੱਲਿਆ ਗਵਰਨਮੈਂਟ ਆਫ ਪੰਜਾਬ ਦਾ ਤੇ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੀ ਡਾਇਰੈਕਸ਼ਨਸ ਤੇ ਜਿਹੜੇ ਆਪਣੇ ਐਸਐਸਪੀ ਸਾਹਿਬ ਹੈ, ਉਹਨਾਂ ਦੀ ਦਿਸ਼ਾ ਨਿਰਦੇਸ਼ ਤੇ ਆਪਾਂ ਇਹ ਸਾਰੀ ਐਕਟੀਵਿਟੀ ਕਰ ਰਹੇ ਹਾਂ। ਇਹਦਾ ਮੇਨ ਮੋਟਿਵ ਇਹੀ ਹੈ ਕਿ ਵੀ ਲੋਕਾਂ 'ਚ ਸੈਂਸ ਆਫ ਸਿਕਿਉਰਿਟੀ ਪੈਦਾ ਕਰਨਾ ਕਿ ਪੁਲਿਸ ਉਹਨਾਂ ਦੇ ਨਾਲ ਹੈ। ਪਿੱਛੇ ਇੱਥੇ ਕੁਝ ਵਾਰਦਾਤਾਂ ਹੋਈਆਂ ਸੀ ਜਿਹਦੇ ਨਾਲ ਸਿਚੁਏਸ਼ਨ ਥੋੜ੍ਹੀ ਡਿਸਟਰਬ ਸੀ ਤੇ ਪੁਲਿਸ ਬੜੀ ਮੁਸਤੈਦੀ ਨਾਲ ਹਰ ਇੱਕ ਵਾਰਦਾਤ ਤੇ ਕੰਮ ਕਰ ਰਹੀ ਹੈ। ਤੇ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਵੀ ਉਹਨਾਂ ਨੂੰ ਡਰਨ ਦੀ ਲੋੜ ਨਹੀਂ ਕਿ ਪੁਲਿਸ 24 ਘੰਟੇ ਜਿਹੜੀ ਹੈ ਉਹ ਹਰ ਚੀਜ਼ ਤੇ ਆਪਣੀ ਨਿਗਾਹ ਰੱਖੀ ਹੋਈ ਹੈ। ਆਪਾਂ ਪੂਰੀ ਦਬਿਸ਼ ਦੇ ਰਹੇ ਹਾਂ, ਨਾਕੇ ਵੀ ਲਗਾ ਰਹੇ ਹਾਂ, ਪੈਟਰੋਲਿੰਗ ਕਰ ਰਹੇ ਹਾਂ। ਤੇ ਇਹ ਇੱਕ ਸੈਂਸ ਆਫ ਸਿਕਿਉਰਿਟੀ ਲੋਕਾਂ 'ਚ ਪੈਦਾ ਕਰਨ ਲਈ। ਦੂਸਰਾ ਜਿਹੜਾ ਮਿਸ਼ਨ ਪ੍ਰਹਾਰ ਗਵਰਨਮੈਂਟ ਆਫ ਪੰਜਾਬ ਦਾ ਪੂਰੇ ਪੰਜਾਬ 'ਚ ਚੱਲਿਆ, ਉਹਦੇ ਅੰਡਰ ਆਪਾਂ ਇਹ ਅੱਜ ਫਲੈਗ ਮਾਰਚ ਇੱਥੇ ਕੱਢਿਆ। ਇਹ ਸਾਰੇ ਪੂਰੇ ਪੰਜਾਬ 'ਚ ਕੱਢਿਆ ਜਾ ਰਿਹਾ ਤੇ ਬਾਕੀ ਬਟਾਲੇ 'ਚ ਵੀ ਬਾਕੀ ਲੋਕੇਸ਼ਨਸ ਤੇ ਕੱਢਿਆ ਗਿਆ।
ਹੋਰ ਤੁਸੀਂ ਆਮ ਲੋਕਾਂ ਨੂੰ, ਡੇਰਾ ਬਾਬਾ ਨਾਨਕ ਵਾਸੀਆਂ ਨੂੰ ਕੀ ਸੰਦੇਸ਼ ਦਿੰਦੇ ਹੋ?
ਜੀ, ਮੈਂ ਇਹੀ ਕਹਿਣਾ ਚਾਹੁੰਦਾ ਕਿ ਪੁਲਿਸ ਉਹਨਾਂ ਦੇ ਨਾਲ ਆ, ਉਹਨਾਂ ਨੂੰ ਡਰਨ ਦੀ ਲੋੜ ਨਹੀਂ। ਤੁਸੀਂ ਦੇਖ ਹੀ ਸਕਦੇ ਹੋ ਕਿੰਨੀ ਫੋਰਸ ਆਪਾਂ ਮੋਬਿਲਾਈਜ਼ ਕੀਤੀ ਹੈ ਤੇ ਬਾਕੀ ਆਪਾਂ ਰਾਤ ਨੂੰ ਵੀ ਇੱਥੇ ਗੱਡੀਆਂ ਹਰ ਪੁਆਇੰਟਸ ਤੇ ਰੱਖ ਰਹੇ ਹਾਂ ਤਾਂ ਕਿ ਕੁਝ ਵਾਰਦਾਤ ਹੁੰਦੀ ਹੈ ਤੇ ਇਮੀਡੀਏਟਲੀ ਆਪਾਂ ਚੇਜ਼ ਵੀ ਕਰ ਸਕੀਏ। ਬਾਕੀ ਟੂ ਵੀਲਰਸ ਦੀ ਆਪਾਂ ਚੈਕਿੰਗ ਕਰ ਰਹੇ ਹਾਂ ਲਗਾਤਾਰ, ਖਾਸ ਕਰ ਜਿਨ੍ਹਾਂ ਦੇ ਨੰਬਰ ਪਲੇਟਸ ਨਹੀਂ ਲੱਗੀ ਜਾਂ ਨੰਬਰ ਪਲੇਟਸ ਹਟਾਈ ਹੈ ਜਾਂ ਰੁਮਾਲ ਬੰਨ੍ਹੇ ਲੜਕਿਆਂ ਨੇ, ਤੇ ਕਾਫੀ ਆਪਾਂ ਲੜਕੇ ਐਪਰੀਹੈਂਡ ਕੀਤੇ ਆ, ਮੋਟਰਸਾਈਕਲ ਵੀ ਇੰਪਾਊਂਡ ਕੀਤੇ ਆ। ਤੇ ਜਿਹੜੇ ਜਿਹੜੇ ਚੋਕ ਪੁਆਇੰਟਸ ਆ ਡੇਰਾ ਬਾਬਾ ਨਾਨਕ 'ਚ, ਸਾਰੀ ਜਗ੍ਹਾ ਆਪਾਂ ਜਿਹੜੇ ਨਾਕੇ ਉਹ ਐਕਟਿਵਲੀ ਲਗਾਏ ਆ ਤੇ ਕਮਾਂਡੋ ਦੇ ਲੜਕੇ ਵੀ ਆਪਾਂ ਰੱਖੇ ਆ ਨਾਲ, ਜਿਨ੍ਹਾਂ ਕੋਲ ਅਸੌਲਟ ਰਾਈਫਲਸ ਵਗੈਰਾ, ਅਗਰ ਕੋਈ ਲੋੜ ਪੈਂਦੀ ਹੈ ਉਹ ਵੀ ਐਕਟ ਕਰ ਸਕਣ।